ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਸਰੀਗਲ ਪੰਜਾਬੀਓ ਬੇੜਾ ਆ ਗਿਆ ਆਪਣੀਆਂ ਅਣਖਾਂ ਦੇ ਜਮੀਰਾਂ ਨੂੰ ਜਗਾਉਣੇ ਦਾ ਜਮੀਰਾਂ ਮਾਰ ਕੇ ਘੁਰਨੇ ਆ ਮ ਬੜ ਕੇ ਕੋਈ ਫਾਇਦਾ ਨਹੀਂ ਹੈਗਾ ਆਪਣਾ ਸਿੰਘ ਸਾਹਿਬ ਭਾਈ ਅਮਰਤਪਾਲ ਸਿੰਘ ਖਾਸਾ ਖੰਡੂਰ ਸਾਹਿਬ ਦੀ ਸੀਟ ਤੇ ਐਮਪੀ ਦੇ ਇਲੈਕਸ਼ਨ ਲੜਨ ਲੱਗਿਆ ਏ ਮੈਂ ਸਾਰੇ ਆਪਣੇ ਸਿੱਖ ਪੰਥ ਨੂੰ ਤੇ ਸਾਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਹੱਥ ਜੋੜ ਕੇ ਖਾਸ ਕਰ ਖੰਡੂਰ ਸਾਹਿਬ ਦੇ ਵਾਸੀਆਂ ਨੂੰ ਝੋਲੀ ਅੱਡ ਕੇ ਪੱਲਾ ਅੱਡ ਕੇ ਔਰ ਜੋਈ ਕਰਦਾ ਬੇਨਤੀ ਕਰਦਾ ਵੀ ਉਹ ਸਿੰਘ ਦਾ ਸਾਥ ਦੇ ਦਿਓ ਮਰੇ ਤੇ ਭੋਗਾਂ ਪਰ ਇਕੱਠ ਕਰਨੇ ਦਾ ਕੋਈ ਫਾਇਦਾ ਨਹੀਂ ਹੁੰਦਾ ਜੂੰਦੇ ਜੀ ਨਾਲ ਖੜਜੋ ਜੇ ਤੁਸੀਂ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਕਿਉਂਕਿ ਜਿਹੜੀਆਂ ਆਪਣੇ ਉਹ ਖੇਤਰੀ ਪਾਰਟੀਆਂ ਕਹੋਨੀਆਂ ਉਹਨਾਂ ਨੇ ਬਰਾਬਰ ਬਿਰਸਾ ਸਿੰਘ ਬਲਟੋਹਾ ਨੂੰ ਉਤਾਰਤਾ ਇੱਕ ਤਾਂ ਸਾਡਾ ਸਿਮਰਨਜੀਤ ਸਿੰਘ ਮਾਨ ਐਨੀ ਉਮਰ ਵਿੱਚ ਹੋ ਕੇ ਬੁੱਢਾ ਜਰਨੈਲ ਆਪਣੇ ਪੰਥ 바ਰ ਤੇ ਸਮਰਪਿਤ ਹੋਇਆ ਵਾ ਉਹ ਬੰਦੇ ਨੇ ਆਪਣਾ ਕੈਂਡੀਡੇਟ ਵਸਾ ਲਿਆ ਏ ਤੇ ਭਾਈ ਸਾਹਿਬ ਨੂੰ ਸਾਥ ਦਿੱਤਾ ਏ ਉਹਨਾਂ ਨੇ ਕਿਹਾ ਏ ਆਪਣਾ ਉਹਦੇ ਘਰ ਦੇ ਨੇ ਅੱਜ ਮੋਰਚਾ ਵੀ ਠਾਲ ਤੇ ਆ ਮੋਰਚਾ ਚੱਕ ਚੁੱਕੇ ਆ ਕਹਿੰਦੇ ਅਸੀਂ ਹੁਣ ਉੱਥੇ ਕੈਂਪੇਨ ਕਰਨੀ ਐ ਮੈਂ ਖੰਡੂਰ ਸਾਹਿਬ ਦੇ ਵਾਸੀਆਂ ਨੂੰ ਦੋ ਹੱਥ ਜੋੜ ਕੇ ਝੋਲੀ ਅੱਡ ਕੇ ਪੱਲਾ ਅੱਡ ਕੇ ਬੇਨਤੀ ਕਰਦਾ ਵੀ ਪਹਿਲਾਂ ਤੁਸੀਂ ਲਾਨ ਤਾਂ ਬਹੁਤ ਖੱਟ ਲੀਆਂ ਕਿਉਂਕਿ ਬੀਬੀ ਖਾਲੜਾ ਜਿਹੜਾ ਖਾਲੜਾ ਸਾੜੇ ਸਿੱਖਾਂ ਦਾ ਬਾਇਓ ਡਾਟਾ ਕੱਢ ਕੇ ਲਿਆਇਆ ਤਾਂ ਯਾਰ 1992 ਵਿੱਚ 984 ਤੋਂ ਬਾਅਦ 92 ਤੱਕ ਜਾਂ ਬਿਆੰਤ ਸਿੰਘ ਬੁੱਚੜ ਦਾ ਰਾਤ ਤਨਾ ਉਹ ਕੱਲੇ ਕੱਲੇ ਬੰਦੇ ਦੀ ਤਦਰੀਕ ਕਰਕੇ ਸਾਰਾ ਕੁਝ ਕੱਢ ਕੇ ਲਿਆਇਆ ਤਾਂ ਮੌਤਾਂ ਦਾ ਬੇਰਵਾ ਲਿਆਇਆ ਤਾਂ ਪਰ ਉਹਨੂੰ ਮਿਲਿਆ ਕੀ ਆ ਤਾਂ ਕੌਮ ਦਾ ਸ਼ਹੀਦ ਹੈ ਉਹ ਬੰਦਾ ਜਦੋਂ ਬੀਬੀ ਖਾਲੜਾ ਅਖੰਡੂਰ ਸਾਹਿਬ ਤੇ ਬੋਟਾ ਮਾਂ ਖੜੀ ਹੋਵੇ ਕਿਸੇ ਨੇ ਸਾਥ ਨਹੀਂ ਤਾਂ ਦਿਆ ਉਹ ਲਾਣਤਾ ਐ ਲਾਣਤਾ ਤੁਹਾਨੂੰ ਲੋਕਾਂ ਨੇ ਪਾਈਆਂ ਦੀਆਂ ਉਹ ਆਪਣਾ ਮੱਥੇ ਪਰ ਤੇ ਦਾਗ ਨੂੰ ਤਾਰ ਦੋ ਦਿਖਾ ਦਿਓ ਵੀ ਅਸੀਂ ਸਿੱਖ ਪੰਥਨਾ ਮੋਢੇ ਦੇ ਮੋਢਾ ਲਾ ਕੇ ਖੜੇ ਆਂ ਤੇ ਆਪਣੀਆਂ ਖੇਤਰੀ ਪਾਰਟੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਖੇਤਰੀ ਪਾਰਟੀਆਂ ਕਹਾਉਣੀਆਂ ਐ ਉਹਨਾਂ ਨੇ ਬਹੁਤ ਸਾਲ 70 75 ਸਾਲ ਤੇ ਸਭ ਤੋਂ ਜ਼ਿਆਦਾ ਉਹਨਾਂ ਨੇ ਗੱਠਜੋੜ ਵਿੱਚ ਆਪਣਾ ਉਰੇ ਪੰਜਾਬ ਵਿੱਚ ਸੁੱਖ ਹੰਡਾਇਆ ਵਾ ਸੁੱਖ ਕੌਮ ਨੇ ਵੋਟਾਂ ਪਾਈਆਂ ਨੇ ਬਾਬੇ ਨਾਨਕ ਦੀ ਤਖੜੀ ਨੂੰ ਪਰ ਤੁਸੀਂ ਚਿੱਟੇ ਤੋਲਤੇ ਉਹਨਾਂ ਵਿੱਚ ਤੁਸੀਂ ਅਮਰਤਪਾਲ ਸਿੰਘ ਦੇ ਮੈਂ ਕਿਹਾ ਵਿਰੋਧਾ ਆਪਣਾ ਕੈਂਡੀਡੇਟ ਤਾਰ ਕੇ ਤੁਸੀਂ ਦਿਖਾ ਚੁੱਕੇ ਵੀ ਅਸੀਂ ਕੱਲੇ ਕੁਰਸੀ ਦੇ ਯਾਰ ਹਾਂ ਜੇ ਤੁਹਾਡੇ ਦਿਲ ਵਿੱਚ ਭੋਰਾ ਇਹਨਾਂ ਸਿੰਘਾਂ ਨਾਲ ਜਿਨ੍ਹਾਂ ਦਾ ਤੁਸੀਂ ਨਾਰੇ ਲਾਉਨੇ ਬੰਦੀ ਸਿੰਘਾਂ ਨੂੰ ਰਿਹਾਈ ਅਸੀਂ ਚਾਹੁੰਨੇ ਜੱਤੋਈ ਸੱਤਾ ਵਿੱਚ ਹੁੰਨੇ ਨਾ ਉਹੀ ਭਾਈ ਹਵਾਰੇ ਨੂੰ ਭਾਈ ਰਾਜੋੜ ਨੂੰ ਖਾਰਕੂਆਂ ਦਾ ਖਿਤਾਬ ਦੰਦੇ ਰਹੇ ਤੁਸੀਂ ਉਹ ਤੁਸੀਂ ਹੱਤਬਾਦੀ ਕਹਿੰਦੇ ਰਹੇ ਉਹਨੂੰ ਪੰਜਾਬ ਦਖਦੀਆਂ ਜੇਲ੍ਹਾਂ ਵਿੱਚ ਸ਼ਿਫਟ ਨਹੀਂ ਕਰਾ ਸਕੇ ਉਹ ਬਿਰਸਾ ਸਿੰਘ ਬਲਟੋਹਾ ਜਿਹੜਾ ਅੱਜ ਬੜਕਣ ਲੱਗਿਆ ਵਾ ਕਹਿਣ ਲੱਗਿਆ ਭਾਈ ਸਾਹਿਬ ਨੂੰ ਸਾਲ ਨਹੀਂ ਹੋਇਆ ਅੰਦਰ ਕਹਿੰਦੇ ਇਹਨਾਂ ਨੂੰ ਐ ਹੋ ਗਿਆ ਇਹਨਾਂ ਨੂੰ ਐ ਪੈ ਗਈ ਉਹ ਭਾਈ ਗੱਲ ਸੁਣ ਜਾਂ ਦਰਬਾਰ ਸਾਹਿਬ 'ਪਾ ਅਟੈਕ ਹੋਇਆ ਦਾ 84ਵਾਂ ਤੁਸੀਂ ਹੱਥ ਖੜੇ ਕਰਕੇ ਸਰੈਂਡਰ ਹੋ ਗਏ ਬਾਹਰ ਨਿਕਲਦੇ ਤੂੰ ਆ ਆਧਾਰਨ ਦੀ ਆਧਾਰਨ ਨੂੰ ਤੂੰ ਕਿਹਾ ਤੇ ਪੇਸ਼ ਕਰਿਆ মিডিਆ ਦੇ ਵਿੱਚ ਬੈਠਿਆ ਕਹਿੰਦਾ ਜੇ ਅਸੀਂ ਹੱਥ ਖੜੇ ਤੇ ਅਮਰਤਪਾਲ ਸਿੰਘ ਵੀ ਹੱਥ ਖੜੇ ਹੋ ਕੇ ਕਰਕੇ ਸਰੈਂਡਰ ਹੋ ਗਿਆ ਕਹਿੰਦਾ ਉਹ ਭਾਈ ਤੁਸੀਂ ਜੰਗ ਦੇ ਮੈਦਾਨ ਵਿੱਚੋਂ ਨਿਕਲਦੇ ਅਮਰਤਪਾਲ ਆਪਣੇ ਪੰਤਰੀਆਂ ਜੜਾਂ ਖੋਖਲੀਆਂ ਨਹੀਂ ਕਰਕੇ ਗਿਆ ਉਹਨੂੰ ਸਿੱਕੀ ਨਾਲ ਜੋੜ ਕੇ ਗਿਆ ਏ ਉਹਦੇ ਇੱਕ ਨਾਰੇ ਪਰ ਚਾਹੇ ਕੋਈ ਨਿਛੇੜੀ ਐ ਚਾਹੇ ਜਿਆ ਜਆ ਮਰਜੀ ਦਾ ਜਿੰਦ ਨੂੰ ਤਨ ਨੂੰ ਜਿੰਦ ਨੂੰ ਸੂਲੀ 'ਤੇ ਟੰਗ ਕੇ ਨਾ ਥੇਲੀ 'ਤੇ ਰੱਖ ਕੇ ਬਾਹਰ ਤੁਰਦੇ ਦੇ ਇੱਕ ਆਵਾਜ਼ ਪਰ ਉਹਦਾ ਸਿੰਘ ਸਾਧਦੇ ਦੇ ਤੁਹਾਤੇ ਜਰਿਆ ਨਹੀਂ ਗਿਆ ਮਜੀਠੀਆਰਾਂ ਦੇ ਬਿਆਨ ਆਉਂਦੇ ਰਹੇ ਕਹਿੰਦੇ ਸਾਨੂੰ 2 ਘੰਟੇ ਦੇ ਦਿਓ 2 ਘੰਟੇ ਅਸੀਂ ਇਹ ਦਿਖਾਉਨੇ ਅਮਰਤਪਾਲ ਨੂੰ ਵੀ ਕਿਆ ਪੈ ਵਿਕਦੀ ਹੁੰਦੀ ਉਹ ਹੁਣ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦੀਆਂ ਗੱਲਾਂ ਕਰਦੇ ਫਿਰਦੇ ਆਂ ਓ ਕਿੰਨੀਆਂ ਆਪਣੇ ਪੰਜਾਬ ਵਿੱਚ ਸੀਟਾਂ ਹੋਰ ਬਾ ਲੜ ਲੰਦਾ ਹੈ ਭਾਈ ਸਾਹਿਬ ਨੇ ਬਰਦ ਤੁਸੀਂ ਤਾਰ ਕੇ ਦਿਖਾਤਾ ਵੀ ਅਸੀਂ ਕੱਲੇ ਕੁਰਸੀ ਦੇ ਯਾਰ ਹੈ ਤੇ ਆਪਣੇ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਏ ਬਈ ਜਰ 1984 ਵਿੱਚ ਸੰਤਾਂ ਦੇ ਅਟੈਕ ਹੋਇਆ ਤਾਂ ਇਹਨਾਂ ਸਭ ਦੇ ਸੈਨ ਹੋਏ ਤੇ ਬਿਨਾ ਉਰੇ ਫੌਜਨੀਤੀ ਚੜ ਕੇ ਆਈ ਜਿਹੜੇ ਸਮੇਰ ਸਿੰਘ ਸੈਣੀ ਨੇ ਜੋ ਬਾ ਹਮਲਾ ਹੋਇਆ ਦਾ ਸਮੇਰ ਸਿੰਘ ਸੈਣੀ ਬਾ ਹਮਲਾ ਹੋਇਆ ਦਾ ਨਾ ਪੂਲਾ ਨਿਹੰਗ ਗਿਆ ਦਾ ਉਹਨੀ ਖਬਰਸਾ ਲੈਣਾ ਉਹ ਨੂੰ ਕਹਿੰਦਾ ਦੱਸ ਕਿਨੇ ਹਮਲਾ ਕਰਿਆ ਉਹ ਕਹਿੰਦਾ ਬਲਵਿੰਦਰ ਸਿੰਘ ਜਟਾਣੇ ਨੇ ਕਰਿਆ ਉਹ ਕਹਿੰਦਾ ਕੱਲ ਦਾ ਸੂਰਜ ਨਹੀਂ ਦੇਖੂਗਾ ਯਾ ਬਲਵਿੰਦਰ ਜਟਾਣਾ ਯਾ ਉਹਦਾ ਟੱਬਰ ਪੰਜ ਸਾਲ ਦਾ ਮੁੰਡਾ ਜਿਹੜਾ ਲੱਤਾਂ ਦੇ ਭਾਈ ਤਾ ਪੂਲੇ ਨੇ ਹਗਣਾ ਲੱਕੜੀ ਮਾਗ ਲੱਤ ਪਾ ਲੱਤ ਧਰ ਕੇ ਪਾਰਤਾ ਦਾ ਉਹੀ ਇਕਾਲੀਆਂ ਨੇ ਡੀਜੀਪੀ ਦੇ ਉਧੇ ਦਿੱਤੇ ਸਮੇਰ ਸਿੰਘ ਸੈਣੀ ਨੂੰ ਉਹ ਅੱਜ ਤਹੇ ਝੰਡੇ ਚਾਕੇ ਇਹਨਾਂ ਦੇ ਪਿੱਛਾਂ ਤੁਰੇ ਪਰਦੇ ਉਹ ਜਮੀਰਾਂ ਦੇ ਮਰੇ ਵਿਓ ਤੁਸੀਂ ਚਾਹੁੰਨੇ ਕਿ ਆਏ ਐ ਇਹਨੇ ਨਾ ਪੰਜਾਬ ਦਾ ਮਾਨੂੰ ਆਏ ਦੱਸੋ ਵਿਕਾਸ ਕਿੱਧਰ ਨੂੰ ਕਰਿਆ ਐ ਇਹ ਸਾੜੇ ਜਾਂ ਸੱਤਾ ਵਿੱਚ ਹੁੰਨੇ ਅਤਵਾਦੀ ਦੱਸਦੇ ਸਾੜੇ ਸਿੰਘਾਂ ਨੂੰ ਅੱਜ ਦੋ ਹੀ ਝੰਡੀਆਂ ਲੈ ਕੇ ਮੈਂ ਕਹਿੰਦਾ ਅਕਾਲੀ ਦਲ ਅਕਾਲੀ ਦਲ ਕਰਨ ਲੱਗੇ ਮੈਂ ਅਕਾਲੀ ਦਲ ਤਾਂ ਸੰਤਾਂ ਨੇ ਢਾਣਾ ਇਹ ਹੈ ਬਦਲਦਲਾ ਇਹਨਾਂ ਦੀ ਹੋਰ ਕੋਈ ਕਾਤ ਨਹੀਂ ਕੁਰਸੀ ਦੇ ਯਾਰ ਜਿਹਨੇ ਨਾ ਪੰਜਾਬੀ ਚ ਆਪਣੀ ਸ਼ਾਕ ਬਚਾਉਣੀ ਦੀ ਮਾੜਾ ਮੋੜਾ ਕੁਝ ਕਰਨਾ ਚਾਹੁੰਦੇ ਭਾਈ ਸਾਹਿਬ ਦੇ ਖਲਾਬ ਉਮੀਦਵਾਰ ਨਾ ਉਤਰਦੇ ਜਾ ਕੇ ਐਲਾਨ ਕਰਦੇ ਵੀ ਅਸੀਂ ਭਾਈ ਸਾਹਿਬ ਦੇ ਨਾਲ ਹੈ ਜਿਹੜਾ ਮਿਰਸਾ ਸਿੰਘ ਬਲਤੋਹਾ ਹੁਣ ਬਿਆਨ ਦੇਣ ਲੱਗਿਆ ਵਾ ਨਾ ਵੀ ਅਸੀਂ 6 ਮਹੀਨੇ ਵਿੱਚ ਜੇ ਮੈਂ ਜਿੱਤ ਲਾਂਗਾ ਨਾ ਪਾਰਲੀਮੈਂਟ ਦੇ ਮੈਂਬਰ ਬਣ ਕੇ ਜਾਣਾ ਹੈ ਤਾਂ 6 ਮਹੀਨੇ ਵਿੱਚ ਬੰਦੀ ਸਿੰਘਾਂ ਨੂੰ ਕਰੇ ਬਾਹਰ ਕਢਾ ਲਿਆਉਂਗਾ ਉਹ ਗੱਲ ਸੁਣ ਭਾਈ 30 ਸਾਲ ਤਵਾੜੇ ਰਾਜ ਰਹਿ ਕੇ 25-25 ਸਾਲ ਸੈਂਟਰ 'ਮਾਂ ਥੋੜੇ ਗੱਠ ਜੋੜ ਰਹਿ ਗਏ ਉਹ ਤੁਸੀਂ ਤਾਂ ਜੇਲ੍ਹ ਲਈ ਸ਼ਿਫਟ ਕਰਾਈ ਤੁਸੀਂ ਤਾਂ ਅਤਵਾਦੀਆਂ ਨਾਲ ਟੈਗ ਲਾਇਆ ਬਤਾ ਹੁਣ ਤੁਸੀਂ ਵੋਟਾਂ ਦੇ ਮਾਰੇ ਕੁਸਤੇ ਕੁਸ ਬਣਾਉਣ ਲੱਗੇਵੇਂ ਤੇ ਆਪਣੇ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਇਹ ਉਹ ਖੇਤਰੀ ਪਾਰਟੀ ਐ ਜਿਹਨਾਂ ਪੂਲੇ ਨਿਹੰਗਰਾਂ ਨੂੰ ਆਪਣੇ ਟਾਟ ਪੜੇ ਮੁੰਡੇ ਚੱਕ ਚੱਕ ਕੇ ਮਰਵਾਏ ਤੇ ਉਹ ਉਹ ਆਪਣਾ ਬਲਵਿੰਦਰ ਸਿੰਘ ਜਟਾਣੇ ਦਾ ਭਾਣ ਜਾਂ ਲੱਕੜੀ ਮੰਗ ਪਾੜਿਆ ਤਾਂ ਲੱਤਾਂ ਦੇ ਪਾਈ ਜਾ ਜਿਹੜੇ ਨੇ ਮੁੰਡਿਆਂ ਦੀ ਨੌਜਵਾਨੀ ਸਾੜੀ ਪੰਜਾਬ ਦੀ ਖਤਮ ਕਰ ਦਿੱਤੀ ਉਹਨਾਂ ਨੂੰ ਡੀਜੀਪੀ ਤੱਕ ਦੇ ਉਹਦੇ ਬੰਦੇ ਦੇ ਜਿਹੜਿਆ ਨੇ ਸਾਡੇ ਗੁਰੂ ਸਾਹਿਬ ਦਾ ਸਰੂਪ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਹੈ ਉਹ ਸਰਸੇ ਵਾਲਾ ਪੂਪਨਾ ਸਾਧ ਉਹ ਕਹਿੰਦਾ ਵੇ ਗੁਰੂ ਗੋਬਿੰਦ ਸਿੰਘ ਹੈ ਉਹਨੇ ਕਹੀਦੀ ਹੈ ਗੱਲ ਉਹ ਸਰੂਪ ਜਿਹੜਾ ਕੱਪੜੇ ਤੇ ਬਸਤਰ ਦੇ ਟਾਲੀਦਲ ਦੀ ਦੇਣ ਤੀ ਉਹਨੂੰ ਰਾਤੋਂ ਰਾਤ ਆ ਦਰਬਾਰ ਸਾਹਿਬ ਤੇ ਮਾਫ਼ੀਆਂ ਦਵਾ ਕੇ ਦੇ ਤੁਸੀਂ ਕਿੱਥੇ ਪੁੱਲੇ ਫਿਰਦੇ ਐ ਹੁਣ ਤਾਂ ਹੀ ਪਉਏ ਪਿੱਛੇ ਜਮੀਰਾ ਮਾਰ ਕੇ ਚੰਡੀਆਂ ਚੱਕੀ ਪੜਦੇ ਐ ਉਹ ਦਰ ਪੁੱਟੇ ਮੈਂ ਆਪਣੇ ਨਿਆਣਿਆਂ ਨੂੰ ਆਉਣੇ ਵਾਲੀ ਪੀੜ੍ਹੀ ਨੂੰ ਜੇ ਕੋਈ ਜਵਾਬ ਦੇਣਾ ਚਾਹੁੰਨ ਛੱਡ ਦੋ ਇਹਨਾਂ ਦਾ ਖੇੜਾ ਇਹਨਾਂ ਦਾ ਪੱਲੇ ਕੁਛ ਨਹੀਂ ਆਏਗਾ ਜਿਆਦਾ ਇਹਨਾਂ ਦਾ ਕਾਲੀਦਾਲ ਹੈ ਤਾਂ ਬਾਦਲ ਨੇ ਕੰਮ ਕਰੇ ਤੇ ਲੋਕਾਂ ਨੇ ਨਾ ਵੋਟਾਂ ਮੈਂ ਕਹਿੰਦਾ ਵੀ ਉਹਨਾਂ ਦੀ ਪਹੁੰਚ ਤੇ ਵੀ ਬਾਹਰ ਪਾਉਂਦੇ ਉਹਦੀ ਸੋਤ ਤੇ ਵੀ ਸਾੜੇ ਜਿਹੜੇ ਬੁਢੇ ਹੁੰਦੇ ਨੇ ਬਾਬੇ ਹੁੰਦੇ ਨੇ ਨਾ ਜਾਈ ਛੋਟੇ ਛੋੜੇ ਹੁੰਦੇ ਰਿਓ ਪਤਾ ਕਿਆ ਕਹੀ ਕਰਦੇ ਤੇ ਕਹਿੰਦੇ ਜਿਹੜਾ ਹੱਥ ਪੰਜਾਏ ਇਹ ਗਰਦਾਰ ਹੈ ਇਨੇ 57 ਗਰਦਾਰ ਐ ਸਾਡੇ ਦਰਬਾਰ ਸਾਹਿਬ ਆਟੈਕ ਕਰਿਆ ਨਾ ਪਰ ਸਾਡੀ ਤਕੜੀ ਬਾਬੇ ਨਾਨਕ ਦੀ ਐ ਉਹ ਤੁਹਾਨੂੰ ਤਕੜੀ ਨੂੰ ਮੈਂ ਵੋਟਾਂ ਪਾਉਂਦੇ ਆਈ ਗਏ ਸਾਡੇ ਬੁੜੇ ਪੁਰਖੇ ਤੁਸੀਂ ਤਾਂ ਉਹਨਾਂ ਨੇ ਵੀ ਲਾਜ ਨਹੀਂ ਰੱਖੀ ਚੱਪੜੀ ਮੈਂ ਨੱਪ ਡੱਕ ਡੋਬ ਕੇ ਮਰ ਜਾਓ ਜਿਹੜੇ ਹੁਣ ਵੀ ਪੂਪਨੇ ਨੇ ਝੰਡੀਆਂ ਚੱਕੀ ਫਿਰਦੇ ਆ ਉਹ ਲੱਕ ਦੀ ਲੜਨਦਾ ਉਹ ਲੋਕੋ ਮਰੇ ਦੇ ਇਕੱਠੇ ਆਉਣ ਦਾ ਕੋਈ ਫਾਇਦਾ ਨਹੀਂ ਭਾਈ ਸਾਹਿਬ ਦਾ ਗਹਿ ਕੱਢਵਾਉਂਦਾ ਉਹ ਸਾਥ ਜੇ ਤੁਸੀਂ ਚਾਹੁੰਦੇ ਆ ਪੰਜਾਬ ਨੂੰ ਅੱਗੇ ਲੈ ਜਾਣਾ ਕਿਉਂਕਿ ਉਹ ਬੰਦੇ ਨੇ ਕਰੋੜਾਂ ਰੁਪਈਆ ਦਾ ਕਾਰੋਬਾਰ ਛੱਡ ਕੇ ਉਹ ਜੇਲਾਵਾਂ ਵਿੱਚ ਬੈਠਣ ਨਹੀਂਦਾ ਆਇਆ ਉਹ ਨੌਜਵਾਨੀ ਨੂੰ ਚਿੱਟੇ ਦੀ ਦਲਦਲ ਵਿੱਚੋਂ ਕੱਢ ਕੇ ਸਿੱਧੇ ਰਸਤੇ ਪਾਉਣ ਆਇਆ ਇਹਦਾ ਕਿੰਨੇ ਮੁੰਡੇ ਨੇ ਇੰਟਰਵਿਊ ਦੇਖਦੇ ਐ ਉਹ ਖੰਡੂਰ ਸਾਹਿਬ ਵਾਲਿਓ ਬੀਬੀ ਖੱਲੜਾ ਨੂੰ ਤੁਸੀਂ ਇਰ ਆਇਆ ਤਾਂ ਉਹ ਮੂਸੇ ਵਾਲਾ ਸੱਚ ਕਹਿੰਦਾ ਇਹ ਜਿਹੜੇ ਪੰਤ ਦੇ ਮੋਢੀ ਬਣੇ ਮੈਂ ਗੱਲ-ਗੱਲ ਬਿਦਾ ਮੁੱਦਾ ਚੱਕ ਲੈਣੇ ਨੇ ਐ ਕਹਦਾ ਇਹ ਮਾफी ਮੰਗ ਲਿਓ ਗੱਲ ਸੁਣੋ ਮਾਫੀ ਉਹ ਬੰਦੇ ਨੂੰ ਮੰਗਾਈ ਜਾਂਦੀ ਹੁੰਦੀ ਜਿਹੜਾ ਮੁਰਦਾ ਗਲਤੀ ਕਰੇ ਤੋਈ ਛੋਟੀ ਜੀ ਮੁਰਦੇ ਨੂੰ ਚੱਕੇ ਤੁਸੀਂ ਪੰਥ ਦੇ ਬਣ ਜਨੇ ਮੋਢੀ ਮੈਨੂੰ ਐਂ ਦੱਸੋ ਵੀ ਤੁਸੀਂ ਅੱਜ ਤੱਕ ਕਰਿਆ ਕਿਆ ਆਪਣੇ ਪੰਥ ਬਾਤ ਤੇ ਉਹ ਮੁੰਡੇ ਤੁਸੀਂ ਮਰਵਾਤੇ ਚੱਕ ਚੱਕੇ ਪਰਚੇ ਤੁਸੀਂ ਕਰਵਾਤੇ ਉਹ ਨੰਗੇਜ ਪੜਾ ਮੈਂ ਕਹਿੰਨਾ ਤੁਸੀਂ ਕਰਿਆ ਕਿਆ ਨਹੀਂ ਹੈਗਾ ਜਿੰਦ ਤੱਕ ਉਹ ਤੁਸੀਂ ਉਹਦੇ ਦਿੱਤੇ ਜਿਨ੍ਹਾਂ ਨੇ ਸਾਰੀ ਨੌਜਵਾਨੀ ਕੋ ਕੋ ਕੇ ਮਰੀ ਐ ਸਾਰੀਆਂ ਕੁੜੀਆਂ ਦੇ ਚੱਕੇ ਸ੍ਰੀ ਆਮ ਬਲਤ ਕਰ ਕਰ ਰਹੇ ਆ ਹੁਣ ਕਿਹੜੇ ਕਿਹੜੇ ਪਰਦੇ ਖੋਲਾਂ ਥੋੜੇ ਉਹ ਲੋਕਾਂ ਜਮੀਰਾਂ ਜਗਾ ਲਓ ਹਲੂਣਾ ਦੇ ਲੋ ਭਾਈ ਅਮਰਤ ਪਾਤਸ਼ੰਗ ਜੇਲ੍ਹ ਵਿੱਚ ਤੇ ਆਪਣੇ ਇਲੈਕਸ਼ਨ ਲੜਨ ਲੱਗਿਆ ਸਾੜੇ 10 ਦਾ ਸਬਦਾਨ ਕਹਿੰਦਾ ਵੀ ਲੜ ਸਕਦਾ ਕੋਈ ਬੰਦਾ ਜੇ ਲੋਕੋ ਤੁਸੀਂ ਆਪਣੇ ਮੱਥੇ ਦਾ ਦਾਗ ਆ ਤਾਰਨਾ ਚਾਹੁੰਦੇ ਨਾ ਖੰਡੂਰ ਸਾਹਿਬ ਵਾਲਿਓ ਤਾਂ ਭਾਈ ਸਾਹਿਬ ਦਾ ਗਹਿ ਗੱਡਵਾ ਸਾਤ ਦੇ ਕੇ ਹਵਾ ਚਰਾ ਦਿਓ ਹਵਾ ਕਿਉਂਕਿ ਸਿੱਖ ਪੰਥ ਦੇ 9000 ਆਜ਼ਾਦ ਉਮੀਦਵਾਰ ਹੈਓ ਉਹ ਬੁੱਢਾ ਜਨਰਲ ਮਾਨ ਉਹਦਾ ਸਾਥ ਦਿੰਦਾ ਏ ਤੇ ਖੰਡੂਰ ਸਾਹਿਬ ਵਾਲਿਆਂ ਨੂੰ ਹੁਣ ਲਾਣ ਤਾਂ ਜਿਹੜੀਆਂ ਪੈਲੀਆਂ ਪੈਣੀਆਂ ਦੀਆਂ ਪੈਲੀਆਂ ਪਰ ਹੁਣ ਉਹਦਾ ਆਪਾ ਹੀ ਸਾਹਿਬ ਦਾ ਸਾਥ ਦੇ ਕੇ ਤੁਸੀਂ ਦਿਖਾ ਦਿਓ ਦਿਖਾ ਦਿਓ ਵੀ ਅਸੀਂ ਮਰੇ ਨਹੀਂ ਅਸੀਂ ਜਾਗਦਿਆਂ ਜਬੀਰਾਂ ਵਾਲੇ ਜਾਗਦਿਆਂ ਵਾਲੇ ਹੈ ਨਾ ਪਾਰਟੀਆਂ ਨੇ ਆਪਨੂੰ ਨਾ ਕੋਈ ਦਿਆ ਨਾ ਕਿਸੇ ਨੇ ਦੇਣਾ ਤਾਂ ਇੱਕ ਬੰਦੇ ਨੂੰ ਨਵੇਂ ਨੂੰ ਵੀ ਮੌਕਾ ਦੇਣਾ ਚਾਹੀਦਾ ਏ ਜਿਨ੍ਹਾਂ ਨੇ ਦਿਖਾਇਆ ਏ ਭਾਈ ਮੈਂ ਕਰੋੜਾਂ ਰੁਪਈਆ ਛੱਡ ਕੇ ਆਪਣੇ ਪੰਥ ਘਤਰ ਆਇਆ ਤਾਂ ਪੰਜਾਬੀਓ ਜੇ ਕੋਈ ਪੁੱਲ ਚੁੱਕ ਗਲਤੀ ਕਿਸੇ ਨੇ ਛਾਂ ਦੇ ਖਿਲਾਫ ਬੋਲ ਗਿਆ ਹੋਵਾਂ ਤਾਂ ਪੁੱਲ ਚੁੱਕ ਗਲਤੀ ਮaaf ਕਰਿਓ ਪਰ ਮੈਂ ਦੋਏ ਹੱਥ ਜੋੜ ਕੇ ਝੋਲੀ ਾੜ ਕੇ ਫਿਰ ਬੇਨਤੀ ਕਰਦਾ ਵੀ ਪਾਈ ਸਾਹਿਬ ਦਾ ਸਾਥ ਦੇ ਦਿਓ ਮਰਿਆਂ ਤੇ ਇਕੱਠ ਕਰਨ ਦਾ ਭੋਗਾਂ ਦਾ ਕੋਈ ਫਾਇਦਾ ਨਹੀਂ ਜੇ ਵੀਡੀਓ ਵਧੀਆ ਲੱਗੀ ਕਲੇ-ਕਲੇ ਫੋਨ ਤੱਕ ਬਚਾ ਦੇਓ ਤਾਂ ਕਿ ਅਮਰਤਪਾਲ ਭਾਈ ਸਿੰਘ ਦੀ ਪਾਈ ਦੇ ਸਾਭ ਦੀ ਆਵਾਜ਼ ਬਲੰਦ ਹੋ ਸਕੇ ਕੱਲ ਤੇ ਉਹਦੀ ਕੈਂਪੇਨ ਚੱਲਣੀ ਹੈ ਉਹਦਾ ਗਾਹ ਘੱਟਵਾ ਸਾਥ ਦਿਓ ਕੱਲੇ ਖੰਡੂਰ ਸਾਹਿਬ ਦੇ ਵਾਸੀ ਨਹੀਂ ਜਿੱਥੇ ਜਿੱਥੇ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਖੜੇ ਉਹ ਵੱਡਾ ਜਨਰਲ ਅੱਜ ਤੱਕ ਆਪਣਾ ਇੱਕ ਟੈਂਡਵਾ ਖੜਿਆ ਏ ਸਾਈਕਲ ਨੂੰ ਵੀ ਟੈਂਡ ਹੁੰਦਾ ਪਰ ਸਾਡੀਆਂ ਪਾਰਟੀਆਂ ਨੂੰ ਕੋਈ ਸਟੈਂਡ ਨਹੀਂ ਰਿਹਾ ਵਾ ਇਸ ਕਰਕੇ ਮਾਨ ਸਾਹਿਬ ਨੂੰ ਜਿੱਥੇ ਜਿੱਥੇ ਵੀ ਉਹ ਕੈਂਪੇਨ ਕਰਨਗੇ ਉਹਨਾਂ ਦਾ ਗਹਿ ਗੱਡਵਾ ਸਾਥ ਦੋ ਤੇ ਭਾਈ ਸਾਹਿਬ ਨੂੰ ਖੰਡੂਰ ਸਾਹਿਬ ਤੇ ਕੱਲਾ ਇੱਕ ਦਰਵਾ ਕਰਕੇ ਜਿਤਾ ਦਿਓ ਪੰਜਾਬ ਦੇ ਵਾਸੀਓ ਮੌਕਾ ਟਾਈਮ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਵਾਹਿਗੁਰੂ ਜੀ ਘਾ ਖਾਸੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ